ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ।
ਆਂਟੀ ਜੀ ਲੋਹੜੀ ਪਾ ਦਿਓ।
ਆਂਟੀ ਲੋਹੜੀ ਪਾ ਦਿਓ। ਆਂਟੀ ਲੋਹੜੀ ਦੇ ਦਿਓ ਹੁਣ।
ਕਾਹਦੀ ਲੋਹੜੀ ਦੇ ਦਈਏ ਤੁਹਾਨੂੰ? ਸਾਡੇ ਤਾਂ ਪਹਿਲਾਂ ਤਿੰਨ ਤਿੰਨ ਕੁੜੀਆਂ ਹੈਗੀਆਂ, ਕੋਈ ਲੋਹੜੀ ਲਾੜੀ ਨਹੀਂ ਸਾਡੇ। ਭੱਜੋ ਇੱਥੋਂ, ਸਾਡੇ ਕਿਹੜਾ ਮੁੰਡਾ ਹੈਗਾ? ਚਲੋ ਭੱਜੋ ਇੱਥੋਂ, ਚੱਲ ਨਿਕਲੋ ਬਾਹਰ।
ਹੁੱਕਾ ਵੇ ਹੁੱਕਾ, ਇਹ ਕਰ ਭੁੱਖਾ।
ਜਾ ਜਾਨ ਵੀ ਭੱਜ ਸੀ, ਇਹਦਾ ਸਿਰ ਖਾਦਾ ਪਿਆ ਕਦੀ ਲੋਹੜੀ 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 ਕਰ ਕਰਕੇ। ਪਹਿਲਾਂ ਕਰਮ ਜਿਹੜੀਆਂ ਤਿੰਨ ਤਿੰਨ ਇਹਨੇ ਜੰਮ ਕੇ ਸੱਟ ਦਿੱਤੀਆਂ, ਉੱਤੋਂ ਮੇਰੇ ਪੱਲੇ ਹੁਣ ਹੋਰ ਇੱਕ ਚੌਥੀ ਆ ਗਈ ਆ। ਫੁੱਟੇ ਕਰਮ ਸਾਡੇ, ਜਿੱਦਣ ਤੋਂ ਸਾਡੇ ਘਰੇ ਆਈ ਨਾ, ਮੈਨੂੰ ਤਾਂ ਮੁੰਡੇ ਦਾ ਮੂੰਹ ਦੇਖਣ ਨੂੰ ਮਿਲਦਾ ਹੀ ਨਹੀਂ ਹੈਗਾ। ਸਰ ਕੁੜੀਏ ਜੰਮ ਜੰਮ ਕੇ ਤੈਨੂੰ ਗਵਾ ਗਵਾ ਕੇ ਸਾਡੇ ਦੇ ਰੱਖ ਦਿੱਤੀ।
ਮੰਮੀ ਜੀ, ਮੇਰੀ ਕੀ ਗਲਤੀ ਇਹਦੇ ਵਿੱਚ? ਤੁਸੀਂ ਬਾਰ-ਬਾਰ ਮੈਨੂੰ ਤਾਨੇ ਮਿਹਣੇ ਦਿੰਦੇ ਰਹਿੰਦੇ ਹੋ।
क्या शिवानी जैसी सोच वाले लोग भी आज हमारे समाज में विद्यमान हैं? कैसे बदलेगी इन जैसे लोगों की सोच? नमस्कार दोस्तों, आपका एक बार फिर से स्वागत है SA News Punjab में। मैं कशिश शर्मा। आज हम बात करेंगे लोहड़ी, जो कि पंजाब में बड़े ही धूमधाम से मनाई जाती है, लेकिन कहीं ना कहीं इस त्योहार, इस पवित्र त्योहार में भी हमें भेदभाव देखने को मिलता है। अगर घर में बेटे का जन्म हो तो इस त्योहार को बहुत ही हर्ष और उल्लास के साथ मनाया जाता है। अगर वही घर में बेटी का जन्म हो तो हर एक परिवार के सदस्य के चेहरे पर मायूसी देखने को मिलती है। एक ऐसी ही पेशकश आज SA News Punjab आपके सामने पेश करने जा रहा है।
ਵੀਰ ਜੀ, ਸਾਰਾ ਸਮਾਨ ਆ ਗਿਆ?
ਹਾਂਜੀ, ਆ ਗਿਆ ਜੀ, ਸਾਰਾ ਸਮਾਨ ਆ ਗਿਆ, ਸਾਰਾ ਸਮਾਨ ਲੈ ਆਂਦਾ, ਤਿਆਰੀਆਂ ਹੋ ਗਈਆਂ ਸਾਰੀਆਂ।
ਦੂਜੀ ਖਾ ਲਓ। ਹੂੰ।
ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ।
ਉਹ ਬੱਚਿਓ, ਕੀ ਕਰਦੇ ਆ? ਲੋਹੜੀ ਲੈਣ ਆਏ ਆ?
ਹਾਂਜੀ।
ਹਾਂਜੀ, ਲੋਹੜੀ ਦੇ ਦਿਓ।
ਲੋਹੜੀ ਆ ਭਾਈ, ਪਾ ਲੋਹੜੀ ਇੱਧਰ ਆ ਕੇ। ਅੱਛਾ ਆ ਭਾਈ, ਆ ਕਿੱਥੇ ਗਏ ਮੁੰਡੇ ਦੀ?
ਲੋਹੜੀ ਪਾ ਦੋ।
ਕਿੱਥੇ ਆ ਦਾਦੀ? ਇੱਧਰ ਆ, ਲੋਹੜੀ ਪਾ ਭਾਈ। ਅ, ਬੱਚਿਓ, ਪਹਿਲਾਂ ਲੋਹੜੀ ਦਾ ਗਾਣਾ ਸੁਣਾਓ, ਫੇਰ ਲੋਹੜੀ ਪਾਵਾਂਗੇ। ਏਦਾਂ ਥੋੜੀ ਮੰਗੀ ਦੀ ਹੁੰਦੀ ਆ।
ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਮੇਰੀ ਧੀ ਵਿਆਹੀ, ਛੇ ਸ਼ੱਕਰ ਪਾਈ। ਲੋਹੜੀ ਦੇ ਦੋ ਜੀ ਲੋਹੜੀ।
ਇਸ ਘਰ ਲੋਹੜੀ ਜ਼ਿਆਦਾ ਮਿਲੂਗੀ।
ਇਸ ਘਰ ਸ਼ਾਇਦ ਲੋਹੜੀ ਜ਼ਿਆਦਾ ਮਿਲੂਗੀ। ਹਾਂਜੀ ਹਾਂਜੀ। ਕੰਗਾ ਵੇ ਕੰਗਾ, ਆ ਕਰ ਚੰਗਾ।
ਇਹ ਕਰ ਚੰਗਾ।
ਗੋਲਡੀ, ਜਲਦੀ ਜਲਦੀ ਕੰਮ ਨਿਬੇੜ ਲੈ, ਰਿਸ਼ਤੇਦਾਰ ਆਉਣ ਵਾਲੇ ਆ।
ਬਸ ਮੰਮੀ, ਥੋੜੀ ਦੇਰ ਲਾਗੇ ਹੋ ਗਿਆ।
आंटी, आपके घर क्या है?
हमारे घर में बेटा छोटा बेबी आया, देखना, चलो दिखाऊं तेरे को।
ਭੈਣ ਜੀ, ਲੋਹੜੀ ਪਾਏ ਬੱਚੇ ਤੁਸੀਂ?
ਹਾਂਜੀ ਭੈਣ ਜੀ, ਲੋਹੜੀ ਤੇ ਐਤਕੀ ਪਰਮਾਤਮਾ ਨੇ ਸਾਡੀ ਬਹੁਤ ਸੋਹਣੀ ਕੀਤੀ ਹੈ। ਸਾਡੇ ਘਰੇ ਪਰਮਾਤਮਾ ਸਾਡੇ ਘਰੇ ਰੱਬ ਨੇ ਕਾਕਾ ਦਿੱਤਾ ਆ, ਤਾਂ ਲੋਹੜੀ ਪਾਈ, ਬਹੁਤ ਸੋਹਣੀ ਪਾਈ ਆ।
ਅੱਜ ਤਾਂ ਬੜੀ ਲੋਹੜੀ ਇਕੱਠੀ ਹੋ ਗਈ।
ਚਲੋ ਇਹਨਾਂ ਦੇ ਘਰ ਜਾ ਕੇ ਦੇਖ ਹੀ ਲੈਂਦੇ ਆ।
ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ, ਮਾਈ ਲੋਹੜੀ ਪਾ ਦੇ। ਮਾਈ ਲੋਹੜੀ ਪਾ ਦੇ। ਲੋਹੜੀ ਵੀ ਲੋਹੜੀ ਦੇ ਮਾਈ ਲੋਹੜੀ।
ਆਂਟੀ ਜੀ, ਲੋਹੜੀ ਪਾ ਦਿਓ। ਆਂਟੀ, ਲੋਹੜੀ ਪਾ ਦਿਓ।
ਆਂਟੀ, ਲੋਹੜੀ ਦੇ ਦਿਓ ਹੁਣ।
ਕਾਹਦੀ ਲੋਹੜੀ ਦੇ ਦਈਏ ਤੁਹਾਨੂੰ? ਸਾਡੇ ਤਾਂ ਪਹਿਲਾਂ ਤਿੰਨ ਤਿੰਨ ਕੁੜੀਆਂ ਹੈਗੀਆਂ, ਕੋਈ ਲੋਹੜੀ ਲਾੜੀ ਨਹੀਂ ਸਾਡੇ। ਭੱਜੋ ਇੱਥੋਂ, ਸਾਡੇ ਕਿਹੜਾ ਮੁੰਡਾ ਹੈਗਾ? ਚਲੋ ਭੱਜੋ ਇੱਥੋਂ, ਚੱਲ ਨਿਕਲੋ ਬਾਹਰ।
ਹੁੱਕਾ ਵੀ ਹੁੱਕਾ, ਇਹ ਕਰ ਭੁੱਖਾ।
ਕੌਣ ਆਇਆ ਸੀ ਦੀਦੀ?
ਦੀਦੀ, ਲੋਹੜੀ ਮੰਗਣ ਵਾਲੇ ਆਏ ਸੀ, ਦੁਖੀ ਕਰਿਆ ਪਿਆ ਸਵੇਰ ਤੇ ਲੋਹੜੀ।
ਸਹੀ ਗੱਲ ਆ, ਦਿਮਾਗ ਖਰਾਬ ਕੀਤਾ ਪਿਆ ਇਹਨਾਂ ਨੇ ਤਾਂ ਸਵੇਰ ਦਾ। ਸਾਡਾ ਤਾਂ ਸਾ- ਅਹ ਤਾਂ ਉੱਦਾਂ ਇੱਕ ਪਰੇਸ਼ਾਨ ਆ, ਇੱਕ ਇਹਨਾਂ ਨੇ ਲੋਹੜੀ ਮੰਗ ਮੰਗ ਕੇ ਦਿਮਾਗ ਖਰਾਬ ਕੀਤਾ। ਲੋਹੜੀ ਤਾਂ ਦੂਸਰੇ ਦੇ ਘਰਾਂ 'ਚ ਹੀ ਆ, ਸਾਡੇ ਵੀ ਤਿੰਨ ਤਿੰਨ ਕੁੜੀਆਂ, ਕਾਹਦੀ ਲੋਹੜੀ ਐ ਸੀ? ਨਜ਼ਰ ਆ ਰਹੀ ਹੈ ਕਿ ਜਾਨਵੀ ਕਿੱਥੇ ਗਈ ਆ? ਜਾਨਵੀ ਬੇਟਾ, ਜਾਨਵੀ ਬੇਟਾ, ਆ ਜਾ। ਕਿੱਥੇ ਗਏ ਸੀਗੀ? ਕਿੱਥੇ ਗਏ ਸੀਗੀ?
बुआ ਦੇ ਘਰ।
ਬੂਆ ਦੇ ਘਰ ਕੀ ਕਰਨ ਗਏ ਸੀਗੇ?
दादी दादी उनके घर भी छोटा बेबी है, हम क्यों नहीं लोहड़ी मना रहे?
ਜਾ ਜਾਨਵੀ ਭੱਜ, ਇਹਦਾ ਸਿਰ ਖਾਦਾ ਪਿਆ ਕਦੀ ਲੋਹੜੀ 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 ਕਰ ਕਰਕੇ। ਪਹਿਲਾਂ ਕਰਮ ਜਿਹੜੀਆਂ ਤਿੰਨ ਤਿੰਨ ਇਹਨੇ ਜੰਮ ਕੇ ਸੱਟ ਦਿੱਤੀਆਂ, ਉਤੋਂ ਮੇਰੇ ਪੱਲੇ ਹੁਣ ਹੋਰ ਇੱਕ ਚੌਥੀ ਆ ਗਈ ਆ। ਫੁੱਟੇ ਕਰਮ ਸਾਡੇ, ਜਿੱਦਣ ਤੋਂ ਸਾਡੇ ਘਰੇ ਆਈ ਨਾ, ਮੈਨੂੰ ਤਾਂ ਮੁੰਡੇ ਦਾ ਮੂੰਹ ਦੇਖਣ ਨੂੰ ਮਿਲਦਾ ਹੀ ਨਹੀਂ ਹੈਗਾ। ਸਰ ਕੁੜੀਏ ਜੰਮ ਜੰਮ ਕੇ ਤੈਨੇ ਗਵਾ ਗਵਾ ਕੇ ਸਾਡੇ ਲਈ ਰੱਖ ਦਿੱਤੀ।
ਮੈਂ ਕਿੱਥੋਂ ਇੰਨਾ ਇਹਨਾਂ ਦਾ ਕਰੂੰਗੀ? ਇਹ ਤਾਂ ਚੰਗਾ ਭੇਜਾ ਖਰਾਬ ਕੀਤਾ ਪਿਆ ਇਸ ਟੱਬਰ ਨੇ ਉੱਪਰ ਹੀ। ਕਿੱਡਾ ਪਿਓ ਦਾ ਕਿੱਡਾ ਜਿਹੜਾ ਲੋਹੜੀ ਮਨਾਉਣ ਨੂੰ ਕਹਿ ਰਹੇ ਆ।
ਮੰਮੀ ਜੀ, ਮੇਰੀ ਕੀ ਗਲਤੀ ਇਹਦੇ ਵਿੱਚ? ਤੁਸੀਂ ਬਾਰ-ਬਾਰ ਮੈਨੂੰ ਤਾਨੇ ਮਿਹਣੇ ਦਿੰਦੇ ਰਹਿੰਦੇ ਹੋ।
ਫੁੱਟੇ ਕਰਮ ਜਿੱਦਣ ਇਹ ਸਾਡੇ ਘਰੇ ਕਰਮ ਜਲੀ ਆਈ, ਨਾ ਤਾਂ ਮਾਂ ਬਾਪ ਨੇ ਇਹਨਾਂ ਨੇ ਕੁਛ ਦਿੱਤੀ ਫੁੱਟੀ ਕੋੜੀ ਤੇ ਚਾਰ ਚਾਰ ਜੰਮ ਕੇ ਸੁੱਟ ਦਿੱਤੀਆਂ ਇਹਨਾਂ ਹੈਂ। ਕੀ ਸਾਡਾ ਤਾਂ ਦਿਮਾਗ ਹੀ ਖਰਾਬ ਕੀਤਾ ਪਿਆ ਇਹਨਾਂ ਨੇ।
क्या शिवानी जैसी सोच वाले लोग भी आज हमारे समाज में विद्यमान हैं? कैसे बदलेगी इन जैसे लोगों की सोच? देखते हैं आगे, क्या शिवानी की सोच में आता है बदलाव?
ਚੱਲ ਸੋਨੀਆ, ਆਪਾਂ ਸਤਸੰਗ ਤਾਂ ਸੁਣ ਲਿਆ, ਹੁਣ ਆਪਾਂ ਨਾ ਇੱਧਰ ਰਸਤੇ 'ਚ ਭੈਣ ਦਾ ਘਰ ਆਂਦਾ ਸ਼ਿਵਾਨੀ ਦਾ, ਆਪਾਂ ਉਹਨਾਂ ਦੇ ਘਰ ਹੋ ਕੇ ਚੱਲਦੇ ਹਾਂ ਹਨਾ, ਬੱਚਿਆਂ ਦਾ ਹਾਲ ਚਾਲ ਪਤਾ ਕਰ ਲੈਂਦੇ ਹਾਂ ਹਨਾ।
ਹਾਂਜੀ, ਲਾਗੇ ਹੀ ਤਾਂ ਹੈਗਾ।
ਚਲ ਹਾਂ ਠੀਕ, ਚੱਲ ਚਲੋ ਠੀਕ, ਚੱਲ ਸੰਨੀ। ਭੈਣ ਸ਼ਿਵਾਨੀ ਹੈਗੀ ਘਰੇ ਅੱਜ? ਸਤਿ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸਾਹਿਬ ਸ਼ਿਵਾਨੀ ਭੈਣ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਬੈਠੋ ਜੀ। ਕਿਵੇਂ ਆਉਣਾ ਹੋਇਆ?
ਬਸ ਠੀਕ ਠਾਕ। ਤਾਂ ਹਾਲ ਚਾਲ ਬੱਚਿਆਂ ਦਾ ਪਤਾ ਕਰਨ ਆਏ ਵੀ ਕਿੱਦਾਂ, ਕੀ ਗੱਲ ਉਦਾਸ ਬੜੇ, ਸੁੰਨਸਾਨ ਜਿਹਾ ਘਰ, ਸੰਨਾਟਾ ਜਿਹਾ ਛਾਇਆ ਪਿਆ, ਕੀ ਹੋਇਆ?
ਬਸ ਇਹਦੇ ਤਿੰਨ ਕੁੜੀਆਂ ਪਹਿਲਾਂ ਪੈਦਾ ਕਰਤੀਆਂ, ਚੌਥੀ ਹੋਰ ਹੋ ਗਈ ਆ, ਹੁਣ ਸਨਾਟਾ ਹੀ ਹੋਣਾ ਸਾਡੇ ਘਰੇ।
ਅਰੇ ਕੋਈ ਗੱਲ ਨਹੀਂ, ਇਹ ਤਾਂ ਪਰਮਾਤਮਾ ਦੀ ਆਤਮਾ ਨੇ, ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਇਹ 'ਚ ਕੋਈ ਭੇਦ ਨਹੀਂ ਹੁੰਦਾ। ਅੱਜ ਕੱਲ ਤਾਂ ਕੁੜੀਆਂ ਵੀ ਕਿੱਥੇ ਤੱਕ ਪਹੁੰਚ ਚੁੱਕੀਆਂ ਨੇ।
ਫਿਰ ਜੀ ਕੀ ਦਹੇਜ ਕਿੱਥੋਂ ਦਵਾਂਗੇ ਇੰਨਾ ਇਕੱਠਾ ਕਰ ਕਰਕੇ ਅਸੀਂ ਤਾਂ, ਮੈਂ ਤਾਂ ਕਰਜ਼ਾਈ ਹੋ ਜਾਣਾ ਵਾ।
ਕਰਜ਼ਾਈ ਕਾਹਤੋਂ ਹੋ ਜਾਣਾ, ਪਰਮਾਤਮਾ ਨੇ ਇੰਨਾ ਵਧੀਆ ਹੁਣ ਤਾਂ ਉਹ ਚਲਾਇਆ ਹੈ ਮਿਸ਼ਨ ਸਾਡੇ ਗੁਰੂ ਮਹਾਰਾਜ ਜੀ ਨੇ, ਸੰਤ ਰਾਮਪਾਲ ਜੀ ਨੇ, ਦਹੇਜ ਦੇ ਉੱਤੇ ਬਿਨਾਂ ਦਹੇਜ ਤੋਂ। ਤੁਸੀਂ ਸਾਡੇ ਗੁਰੂ ਮਹਾਰਾਜ ਦਾ ਸਤਸੰਗ ਸੁਣਿਆ ਕਰੋ, ਸਾਧਨਾ ਚੈਨਲ ਤੇ ਆਂਦਾ ਸ਼ਾਮ ਨੂੰ ਸਾਢੇ ਸੱਤ ਵਜੇ, ਉਹਨੂੰ ਸੁਣੋ। ਭਗਤੀ ਕਰਨ ਨਾਲ ਸਭ ਕੁਝ ਸਹੀ ਹੋ ਜਾਂਦਾ, ਪਰਮਾਤਮਾ ਸਭ ਕੁਝ ਦੇ ਸਕਦਾ।
ਕੁਛ ਨਹੀਂ ਹੋ ਸਕਦਾ, ਇਹ ਸਾਰਾ ਕੁਛ ਕਰਦਾ ਹੀ ਦੇਖ ਰਿਹਾ।
ਨਹੀਂ, ਹੁਣੇ ਹੀ ਮੈਂ ਪਿਛਲੇ ਪਿਛਲੇ ਮਹੀਨੇ ਹੀ ਹੁਣ ਇੱਕ ਦਸੰਬਰ ਨੂੰ ਗੁੜੀਆ ਦੀ ਰਮੈਣੀ ਕੀਤੀ ਹੈ ਬਿਨਾਂ ਕਿਸੇ ਦਹੇਜ ਤੋਂ, ਨਾ ਕੁਛ ਦਿੱਤਾ ਨਾ ਲਿੱਤਾ। ਮਤਲਬ ਪਰਮਾਤਮਾ ਨੇ ਬਹੁਤ ਵਧੀਆ ਮਿਸ਼ਨ ਚਲਾਇਆ ਹੈ। ਤੁਸੀਂ ਪਰਮਾਤਮਾ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਨਾਲ ਜੁੜੋ ਤੇ ਟੈਨਸ਼ਨ ਫ੍ਰੀ ਰਹੋ।
ਤੁਸੀਂ ਹੈ ਨਾ ਸਤਸੰਗ ਸੁਣਿਆ ਕਰੋ, ਸਤਸੰਗ ਸੁਣੋ ਪਰਮਾਤਮਾ ਦੇ, ਬਹੁਤ ਪਰਮਾਤਮਾ ਦਿਆਲੂ ਨੇ, ਤਾਂ ਹੀ ਪਰਮਾਤਮਾ ਨੂੰ ਦਿਆਲੂ ਕਿਹਾ ਜਾਂਦਾ ਕਿ ਉਹ ਸਭ ਕੁਝ ਕਰ ਸਕਦਾ, ਉਹ ਬਹੁਤ ਦਇਆ ਕਰਦਾ ਪਰਮਾਤਮਾ ਸਭ ਕੁਝ।
ਹਾਂਜੀ, ਚਿੰਤਾ ਕਰਨੀ।
ਤੁਸੀਂ ਸਤਸੰਗ ਸੁਣਿਆ ਕਰੋ ਭੈਣ। ਏਦਾਂ ਵਹੁਟੀ ਨਾਲ ਵੀ ਕਲੇਸ਼ ਕਰਨ ਨਾਲ ਕਿ ਉਹਦਾ ਵਿਚਾਰੀ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ, ਤਾਂ ਜਦ ਬੇਟੀਆਂ ਹੋ ਗਈਆਂ, ਬੇਟੀਆਂ ਵੀ
ਨਹੀਂ, ਜਿੱਦਣ ਦੀ ਤਾਂ ਹੁਣ ਇਹ ਆਈ ਆ, ਉਦੋਂ ਜਿੱਦਣ ਮੇਰੇ ਕਰਮ ਅਹ, ਸ- ਸਾਡੇ ਘਰੇ ਪੈਰ ਰੱਖਿਆ, ਉਦੋਂ ਦਾ ਦਿਮਾਗ ਹੀ ਖਰਾਬ ਕੀਤਾ ਪਿਆ।
ਉਹਦਾ ਥੋੜਾ ਨਾ ਕੋਈ ਇਹਦੇ ਚ ਹੈਗਾ। ਚਲੋ ਪਰਮਾਤਮਾ ਦੀ ਆਤਮਾ ਨੇ, ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੁੰਦਾ। ਅੱਜ ਕੱਲ ਤਾਂ ਕੁੜੀਆਂ ਵੀ ਕਿਤੇ ਦੀ ਕਿਤੇ ਪਹੁੰਚ ਗਈਆਂ ਹੁਣ।
ਮੈਂ ਕੀ ਦੱਸਾਂ, ਦੱਸ ਤਾਂ ਆਪਣੇ ਆਪ ਆਣੀ ਆ। ਦੇਖੋ ਹੁਣ ਇਹ ਕੁੜੀਆਂ ਪੈਦਾ ਕਰੀ ਜਾਂਦੀ ਆ, ਮੁੰਡੇ ਦਾ ਤਾਂ ਮੂੰਹ ਨਹੀਂ ਦੇਖਣ ਨੂੰ ਮਿਲਦਾ ਹੈਗਾ। ਇਹਦਾ ਪਰੇਸ਼ਾਨ ਹੋ ਕੇ ਸਾਡਾ ਵੀ ਮਨ ਕਰਦਾ ਲੋਹੜੀ ਮਨਾ।
ਚਲੋ ਕੋਈ ਨਾ, ਤੁਸੀਂ ਪਰੇਸ਼ਾਨ ਨਾ ਹੋ, ਮੁੰਡੇ ਕੁੜੀਆਂ ਦੇ ਵਿੱਚ ਕੋਈ ਭੇਦ ਨਹੀਂ ਹੈਗਾ। ਅੱਜ ਕੱਲ੍ਹ ਕੁੜੀਆਂ ਮੁੰਡੇ ਸਭ ਬਰਾਬਰ ਹੈਗੇ। ਹਾਂਜੀ, ਇਹਦੇ ਚ ਇਹਦਾ ਕੀ ਕਸੂਰ ਹੈ ਹੁਣ ਕੁੜੀ ਹੋ ਗਈ ਤੇ।
ਵੈਸੇ ਭੈਣ ਮੇਰੀ ਗੱਲ ਸੁਣ, ਜਿੱਦਾਂ ਹੁਣ ਲੋਹੜੀ ਹੈ, ਲੋਹੜੀ ਦਾ ਆਪਾਂ ਆਪਣੇ ਵੇਦ ਸ਼ਾਸਤਰ ਗ੍ਰੰਥ ਹੈਗੇ ਨੇ ਸਾਰੇ, ਉਹਨਾਂ 'ਚ ਕਿਤੇ ਕੋਈ ਪ੍ਰਮਾਣ ਨਹੀਂ ਹੈਗਾ। ਇਹ ਸਭ ਲੋਕਾਂ ਨੇ ਆਪਣੇ ਮਨਮਾਨੇ ਆਚਰਣ ਬਣਾਏ ਹੋਏ ਨੇ। ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ, ਭਗਤੀ ਨਾਲ ਹੀ ਸਾਰੇ ਲਾਭ ਮਿਲਦੇ ਨੇ।
ਅੱਛਾ ਜੀ।
ਜੇ ਪਰਮਾਤਮਾ ਚਾਹੇਗਾ ਤਾਂ ਤੈਨੂੰ ਜੇ ਕੁੜੀਆਂ ਆਈਆਂ ਤਾਂ ਮੁੰਡਾ ਵੀ ਉਹ ਦੇ ਸਕਦਾ, ਉਹੀ ਸਭ ਕੁਝ ਦੇਣ ਵਾਲਾ ਹੈ ਸਭ ਨੂੰ।
ਇਹ ਕਿੱਥੇ ਲਿਖਿਆ ਹੋਇਆ?
ਇਹਨਾਂ ਦਾ ਪ੍ਰਮਾਣ ਹੈਗਾ। ਲੋ- ਜਿਵੇਂ ਲੋਹੜੀ ਹੈਗੀ, ਲੋਹੜੀ ਮਨਮਾਨਾ ਆਚਰਣ ਹੈ, ਤਾਂ ਕਿਤੇ ਕਿਸੇ ਵੇਦ ਸ਼ਾਸਤਰ ਕਿਸੇ ਗ੍ਰੰਥ 'ਚ ਪ੍ਰਮਾਣ ਹੈਗਾ?
ਤੁਸੀਂ ਕਹਿ ਰਹੇ ਕਿ ਪਰਮਾਤਮਾ ਸਭ ਕੁਝ ਦੇ ਰਹੇ ਆ, ਤਾਂ ਕਿੱਥੇ ਇਹ ਆ, ਕੀ ਹਿਸਾਬ ਕਿਤਾਬ ਲਿਖਿਆ ਹੋਇਆ, ਕਿੱਥੇ ਲਿਖਿਆ ਹੋਇਆ?
ਇਹ ਗ੍ਰੰਥਾਂ 'ਚ ਪ੍ਰਮਾਣ ਹੈ? ਸਨੀ ਦੱਸੀ ਕਿਹੜੇ ਗ੍ਰੰਥ ਦੇ ਵਿੱਚ ਆਪਾਂ ਪ੍ਰਮਾਣ ਲਿਖਿਆ ਜਿਹੜਾ?
ਗੀਤਾ ਦੇ ਵਿੱਚ ਸਾਡੀ ਗੀਤਾ ਜੀ ਦੱਸਦੀ ਹੈ ਸਾਨੂੰ, ਸੋਲ੍ਹਵੇਂ ਅਧਿਆਇ ਦੇ ਤੇਈਵੇਂ ਚੌਵੀਵੇਂ ਸ਼ਲੋਕ 'ਚ ਲਿਖਿਆ, ਜਿਹੜਾ ਮਨੁੱਖ ਵੀ ਸ਼ਾਸਤਰਾਂ ਅਨੁਸਾਰ ਭਗਤੀ ਨਹੀਂ ਕਰਦਾ, ਆਪਣੇ ਗ੍ਰੰਥਾਂ ਦੇ ਅਕੋਰਡਿੰਗ ਭਗਤੀ ਨਹੀਂ ਕਰਦਾ, ਉਹਨੂੰ ਕਿਸੇ ਵੀ ਤਰ੍ਹਾਂ ਦਾ ਸੁੱਖ ਨਹੀਂ ਹੋ ਸਕਦਾ, ਨਾ ਉਹਨੂੰ ਗਤੀ ਪ੍ਰਾਪਤ ਹੋ ਸਕਦੀ। ਤੇ ਇੱਕ ਪਰਮਾਤਮਾ ਹੀ ਆਪਣੇ ਵਿਧਾਨ ਨੂੰ ਬਣਾਉਣ ਵਾਲਾ ਤੇ ਉਹ 'ਚ ਚੇਂਜ ਵੀ ਉਹੀ ਕਰਦਾ। ਜੇ ਇਹਨਾਂ ਦੇ ਕਰਮਾਂ 'ਚ ਧੀਆਂ ਲਿਖੀਆਂ ਤੇ ਇਹ ਉਹੀ ਚੇਂਜ ਕਰ ਸਕਦਾ। ਬਾਕੀ ਪਰਮਾਤਮਾ ਆਪਣੇ ਕਿਸੇ ਬੱਚੇ 'ਚ ਭੇਦਭਾਵ ਨਹੀਂ ਕਰਦਾ। ਇਹ ਤਾਂ ਸਾਡੇ ਰੂੜੀਵਾਦੀ ਜਿਹੜੇ ਇਹੋ ਜਿਹੇ ਤਿਉਹਾਰ ਨੇ, ਜਿਹੜੇ ਮੁੰਡੇ ਕੁੜੀਆਂ 'ਚ ਫਰਕ ਕਰਦੇ ਨੇ, ਇੰਨਾ ਗੰਦਾ ਸਿਸਟਮ ਚਲਾ ਕੇ ਇੱਕ ਮਾਨਵਤਾ ਦੇ ਵਿੱਚ ਭੇਦਭਾਵ ਪੈਦਾ ਕਰਦੇ ਆ, ਇਹ ਖਤਮ ਹੋਣੇ ਚਾਹੀਦੇ। ਇਹ ਸਹੀ ਨਹੀਂ ਹੈਗੇ। ਇਹ ਆਪਸ 'ਚ ਹੀ ਭੇਦਭਾਵ, ਇਹ ਗਲਤ ਰੀਤੀਆਂ ਨੇ। ਹੁਣ ਦ- ਦਹੇਜ 'ਚ ਕੀ ਹੈ, ਕੁੜੀਆਂ ਵਿਚਾਰੀਆਂ ਨੂੰ ਬੋਝ ਬਣਾ ਦਿੱਤਾ ਗਿਆ, ਜਦ ਕਿ ਉਹ ਬੋਝ ਨਹੀਂ ਹੈਗੀਆਂ, ਪਰ ਉਹਨਾਂ ਨੂੰ ਏਦਾਂ ਦੇ ਸਮਾਜ ਦੀਆਂ ਗੰਦੀਆਂ ਰੀਤੀਆਂ ਨੇ ਬੋਝ ਬਣਾ ਦਿੱਤਾ ਹੈ। ਤੇ ਇਹ ਤੇ ਵਿਚਾਰ ਦੇਣ ਕਰਨਾ ਚਾਹੀਦਾ ਪੂਰੇ ਸਮਾਜ ਨੂੰ। ਇਹ ਵੇਦ ਸ਼ਾਸਤਰ ਦੱਸਦੇ ਹੈ ਕਬੀਰ ਨਾਮ ਦਾ ਪਰਮਾਤਮਾ। ਯਜੁਰਵੇਦ ਅਧਿਆਇ ਪੰਜਵਾਂ ਤੇ ਸ਼ਲੋਕ ਬੱਤੀ ਦੇ ਵਿੱਚ ਲਿਖਿਆ, ਕਬੀਰ ਅੰਗਾਰੀ ਅਸੀਂ, ਕਬੀਰ ਬੰਬਾਰੀ ਅਸੀਂ, ਸਰਵ ਜੋਤੀ ਰਿਤ ਧਾਮਾ ਅਸੀਂ। ਵੀ ਇੱਕ ਉਹੀ ਪਰਮਾਤਮਾ ਹੈ ਜਿਹੜੇ ਸਾਡੇ ਪਾਪ ਰੂਪੀ ਬੰਧਨਾਂ ਨੂੰ ਕੱਢ ਸਕਦਾ ਹੈ। ਇਹ ਪਾਪ ਨਾਲ ਦੁੱਖ ਲਿਖੇ ਗਏ ਨੇ, ਸਾ- ਜਿੰਨੇ ਵੀ ਕਰਮ ਵਿਧਾਨ ਜਿਹੜਾ ਇੱਥੇ ਦਾ ਜੁੜਿਆ, ਇਹ ਪਾਪਾਂ ਨਾਲ ਹੈਗਾ ਸਾਡੇ। ਵੀ ਸਾਡੀ ਲਾਈਫ 'ਚ ਕਿੰਨਾ ਸੁੱਖ ਹੋਣਾ, ਕਿੰਨਾ ਦੁੱਖ ਹੋਣਾ, ਤੇ ਇਹ ਉਹਨਾਂ ਦਾ ਮੂਲ ਕਾਰਨ ਇਹੀ ਹੈ।
ਤੁਹਾਡੀ ਗੱਲ ਤਾਂ ਠੀਕ ਹੈ, ਪਰ ਕਰਮ ਜਿਹੜੇ ਆਪਣੇ ਕਰਮਾਂ 'ਚ ਲਿਖਿਆ ਉਹ ਤਾਂ ਸਾਨੂੰ ਭੋਗਣਾ ਹੀ ਪੈਣਾ ਨਾ।
ਬਿਲਕੁਲ ਮਾਤਾ ਜੀ, ਇਹ ਧਾਰਨਾ ਬਿਲਕੁਲ ਗਲਤ ਹੈ। ਇਹ ਸਮਾਜ ਦੀ ਬਣਾਈ ਗਈ ਧਾਰਨਾ ਹੈ। ਸਾਡੇ ਗ੍ਰੰਥ ਨਹੀਂ ਕਹਿੰਦੇ, ਸਾਡੇ ਪਰਮਾਤਮਾ ਨਹੀਂ ਕਹਿੰਦੇ, ਬਾਬਾ ਨਾਨਕ ਨਹੀਂ ਕਹਿੰਦਾ ਇਹ ਗੱਲਾਂ। ਤੇ ਉਹਦੇ ਵਾਸਤੇ ਅਸੀਂ ਤੁਹਾਡੇ ਤੁਹਾਨੂੰ ਇੱਕ ਚੀਜ਼ ਦੇ ਕੇ ਜਾ ਰਹੇ ਹਾਂ ਬੁੱਕ, ਤੁਸੀਂ ਇਹ- ਇਹਨੂੰ ਪੂਰਾ ਸਟੱਡੀ ਕਰਿਓ ਤੇ ਵੇਦ ਗ੍ਰੰਥਾਂ ਦੇ ਅਕੋਰਡਿੰਗ, ਗੁਰੂ ਗ੍ਰੰਥ ਸਾਹਿਬ ਜੀ ਦੇ ਅਕੋਰਡਿੰਗ ਇਹਦੇ ਵਿੱਚ ਗਿਆਨ ਦਿੱਤਾ ਗਿਆ ਸਾਰਾ ਦਾ ਸਾਰਾ।
ਸਾਰਾ ਕੁਝ ਲਿਖਿਆ ਹੈ।
ਜੋ ਵੀ ਸੰਤ ਮਤਾ ਕਹਿੰਦਾ, ਜਿਨ੍ਹਾਂ ਨੇ ਪਰਮਾਤਮਾ ਪਾਇਆ, ਮੀਰਾ ਬਾਈ, ਦਾਦੂ ਜੀ, ਅਹ ਨਾਨਕ ਸਾਹਿਬ ਜੀ, ਗਰੀਬਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਵੀ ਮਿਲੇ, ਮਲੂਕਦਾਸ ਜੀ, ਬਹੁਤ ਇਹੋ ਜਿਹੇ ਸੰਤ ਨੇ, ਉਹਨਾਂ ਦਾ ਉਹਨਾਂ ਦੀ ਜੀਵਨੀ ਦਾ ਪ੍ਰਮਾਣ ਹੈ ਇਹਦੇ ਵਿੱਚ ਵੀ ਉਹਨਾਂ ਨੇ ਕਿਸ ਤਰ੍ਹਾਂ ਪਰਮਾਤਮਾ ਪਾਇਆ। ਆਪਾਂ ਸਿਰਫ ਉਹੀ ਗਾਈਡਲਾਈਨ ਨੂੰ ਨਾਲ ਲੈ ਕੇ ਉਹ ਭਗਤੀ ਕਰਨੀ ਹੈ ਤੇ ਆਪਣਾ ਜੀਵਨ ਸੁਖਾਲਾ ਹੋ ਜਾਊਗਾ ਜੀ। ਇਹ ਤੁਸੀਂ ਜ਼ਰੂਰ ਪੜ੍ਹਿਓ ਜੀਣੇ ਦੀ ਰਾਹ, ਇਹ ਮੈਂ ਤੁਹਾਨੂੰ ਦੇ ਕੇ ਜਾ ਰਿਹਾ। ਤੇ ਇੱਕ ਦੂਜੇ ਨੂੰ ਬੁਰਾ ਬੋਲ ਕੇ ਆਪਾਂ ਕਿਸੇ ਦੀ ਆਤਮਾ ਨਾ ਦੁਖਾਈਏ, ਕਿਉਂਕਿ ਆਤਮਾ ਹੀ ਪਰਮਾਤਮਾ ਦਾ ਰੂਪ ਆ, ਉਹਦਾ ਅੰਸ਼ ਹੈ। ਤੁਸੀਂ ਉਹਨਾਂ ਨੂੰ ਮਿਹਣੇ ਮਾਰਦੇ ਹੋ ਤੇ ਉਹਨਾਂ ਤੋਂ ਤੁਸੀਂ ਕਿਹੜੇ ਸੁੱਖ ਦੀ ਕਾਮਨਾ ਕਰ ਲਓਗੇ? ਤੇ ਇਹ ਗਲਤ ਧਾਰਨਾ ਨੂੰ ਤਿਆਗੋ ਤੇ ਇਹ ਬੁੱਕ ਨੂੰ ਪੜ੍ਹੋ, ਜੀਣੇ ਕੀ ਰਾਹ। ਆ ਤੁਸੀਂ ਪੜ੍ਹ ਕੇ।
ਇਹ ਕੌਣ ਸੰਤ ਆ? ਇਹ ਕਿਹਨਾਂ ਦੀ ਕਿਤਾਬ ਹੈ?
ਇਹ ਸੰਤ ਰਾਮਪਾਲ ਜੀ ਮਹਾਰਾਜ ਨੇ, ਜਗਤ ਗੁਰੂ ਤਤਵਦਰਸ਼ੀ ਸੰਤ ਰਾਮ, ਇਹਨਾਂ ਨੇ ਵਰਲਡ ਦੇ ਜਿੰਨੇ ਵੀ ਹੁਣ ਤੱਕ ਦੇ ਇਹ ਆਪਣੇ ਸੰਤ ਹੋਏ ਨੇ ਸੰਤ ਮਤੇ 'ਚ, ਉਹਨਾਂ ਨੂੰ ਸਭ ਨੂੰ ਚੈਲੰਜ ਕੀਤਾ ਹੋਇਆ ਵੀ ਇੱਕ ਪਰਮਾਤਮਾ ਕੌਣ ਹੈ। ਜੇ ਤਾਂ ਤੁਹਾਡਾ ਗਿਆਨ ਸਹੀ ਹੈ ਤੇ ਅਸੀਂ ਤੁਹਾਨੂੰ ਅਪਣਾ ਲਾਂਗੇ, ਜੇ ਸਾਡਾ ਗਿਆਨ ਸਹੀ ਹੈ ਤੇ ਇਹਨਾਂ ਨੇ ਸਤ ਗ੍ਰੰਥਾਂ ਦੇ ਅਕੋਰਡਿੰਗ ਕਬੀਰ ਨੂੰ ਗੋਡ ਦੱਸਿਆ, ਤੇ ਜੋ ਕਿ ਸੱਚ ਹੈ, ਜੋ ਕਿ ਬਾਣੀ ਬਾਬੇ ਨਾਨਕ ਦੀ ਵੀ ਕਹਿੰਦੀ ਹੈ, ਦਾਦੂ ਸਾਹਿਬ ਦੀ ਵੀ ਕਹਿੰਦੀ ਹੈ, ਮੀਰਾ ਬਾਈ ਦੀ ਵੀ ਕਹਿੰਦੀ ਹੈ, ਗੁਰੂ ਰਵਿਦਾਸ ਜੀ ਦੀ ਵੀ ਕਹਿੰਦੀ ਹੈ। ਹੋਰ ਵੀ ਜਿੰਨੇ ਵੀ ਸੰਤ ਪ੍ਰਚਲਿਤ ਹੋਏ ਨੇ, ਇਹਨਾਂ ਨੇ ਪਰਮਾਤਮਾ ਪਾਇਆ, ਉਹਨਾਂ ਦੀ ਜੀਵਨ ਹਿਸਟਰੀ ਨੂੰ ਸਾਰਾ ਰਿਸਰਚ ਕਰਕੇ ਦੱਸਿਆ ਵੀ ਪਰਮਾਤਮਾ ਇੱਕ ਕੌਣ ਹੈ ਕਬੀਰ ਸਾਹਿਬ ਨੇ। ਤੇ ਇਹਦਾ ਤੁਸੀਂ ਕਰਿਓ ਇਹਨੂੰ ਪੜ੍ਹ ਕੇ ਦੇਖਿਓ ਬੁੱਕ ਨੂੰ, ਤੁਹਾਨੂੰ ਪੂਰਾ ਨੌਲੇਜ ਮਿਲੂਗੀ ਜੀ। ਤੇ ਇਹਨਾਂ ਦੀ ਸਨਾਤਨੀ ਪੂਜਾ ਦੇ ਪੰਜ ਪਾਰਟ ਆ ਚੁੱਕੇ ਨੇ, ਤੇ ਉਹਨਾਂ ਨੂੰ ਵੀ ਵੇਖਿਓ ਤੇ ਤੁਹਾਨੂੰ ਪੂਰਾ ਗਿਆਨ ਮਿਲੂਗਾ ਜੀ ਇਹਦੇ ਵਿੱਚ।
ਫੈਕਟਫੁਲ ਡਿਬੇਟ ਚੈਨਲ ਤੇ ਪੰਜ ਵੀਡੀਓ ਅਪਲੋਡ ਕੀਤੀਆਂ ਗਈਆਂ ਹਨ। ਇਹਨਾਂ ਵੀਡੀਓ ਦੇ ਵਿੱਚ ਬਹੁਤ ਹੀ ਵਿਸਤਾਰ ਨਾਲ ਸਨਾਤਨੀ ਪੂਜਾ ਦੇ ਪਤਨ ਦੀ ਕਹਾਣੀ ਦੱਸੀ ਗਈ ਹੈ, ਉਹ ਵੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਜ਼ੁਬਾਨੀ। ਤੁਹਾਨੂੰ ਪ੍ਰਾਰਥਨਾ ਹੈ ਕਿ ਇਹਨਾਂ ਸਾਰੀਆਂ ਵੀਡੀਓ ਨੂੰ ਜ਼ਰੂਰ ਦੇਖੋ। ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈ।
ਤੁਹਾਡੀ ਗੱਲ ਠੀਕ ਹੈ, ਤੁਸੀਂ ਕਹਿੰਦੇ ਭਗਤੀ ਕਰੋ ਕਿ ਪੋਤਾ ਪ੍ਰਾਪਤ ਹੋ ਜਾਣਾ, ਪਰ ਤਿੰਨ ਬੇਟੀਆਂ ਹੈਗੀਆਂ, ਕਮ ਸੇ ਕਮ ਦਾਜ ਤਾਂ ਸਾਨੂੰ ਦੇਣਾ ਹੀ ਪੈਣਾ ਨਾ ਉਹਨਾਂ ਨੂੰ।
ਹਮ
ਹੁਣ ਤਿੰਨਾਂ ਦਾ ਲਾ ਲਓ ਦਸ ਦਸ ਲੱਖ ਰੁਪਏ ਤਾਂ ਲਾਵਾਂਗੇ, ਤੀਹ ਲੱਖ ਰੁਪਇਆ ਹੋ ਗਿਆ, ਉਹ ਤਾਂ ਸਾਨੂੰ ਦਹੇਜ ਤਾਂ ਦੇਣਾ ਹੀ ਪੈਣਾ।
ਲੇਕਿਨ ਜਿਹੜੇ ਭੈਣ ਜੀ ਤੁਸੀਂ ਦਹੇਜ ਦੀ ਗੱਲ ਕੀਤੀ ਹੈ ਨਾ ਕਿ ਦਸ ਦਸ ਲੱਖ ਰੁਪਇਆ ਦਹੇਜ ਦਾ ਦੇਣਾ ਪੈਣਾ ਬੇਟੀਆਂ ਨੂੰ, ਤੇ ਜਿਹੜੀ ਤੁਹਾਨੂੰ ਅਸੀਂ ਇਹ ਬੁੱਕ ਦਿੱਤੀ ਹੈ ਜੀਣੇ ਦੀ ਰਾਹ, ਤੁਸੀਂ ਇਹ ਪੁਸਤਕ ਨੂੰ ਪੜ੍ਹਨਾ ਹੈ। ਇਸ ਪੁਸਤਕ ਦਾ ਗਿਆਨ ਜਿਹੜਾ ਲਿਖਿਆ ਹੈ ਬਹੁਤ ਹੀ ਅਨਮੋਲ ਗਿਆਨ ਹੈ। ਉਹਨੂੰ ਪੜ੍ਹ ਕੇ ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਦੀਕਸ਼ਾ ਲੈ ਲਓ, ਆਪਣੇ ਬਹੂ ਨੂੰ ਵੀ ਨਾਮ ਦਿਲਾਓ, ਬੱਚੀਆਂ ਨੂੰ ਵੀ ਨਾਮ ਦਿਲਾਓ, ਠੀਕ ਹੈ। ਤਾਂ ਸਾਡੇ ਜੋ ਸੰਤ ਰਾਮਪਾਲ ਜੀ ਮਹਾਰਾਜ ਹੈ, ਇਹਨਾਂ ਨੇ ਮਿਸ਼ਨ ਚਲਾਇਆ ਹੁਆ ਹੈ।
ਦੇਖੋ ਭੈਣ ਜੀ, ਤੁਸੀਂ ਜਿਹੜੀ ਦਹੇਜ ਦੀ ਗੱਲ ਕਰ ਰਹੇ ਹੋ ਨਾ, ਵੀ ਸਾਡੀ ਤਿੰਨ ਬੇਟੀਆਂ, ਤਿੰਨ ਬੇਟੀਆਂ ਨੇ ਤੀਹ ਲੱਖ ਰੁਪਏ ਦਾ ਖਰਚਾ ਇੱਕ ਬੇਟੀ। ਸਾਡੇ ਗੁਰੂ ਜੀ ਜਿਹੜੇ ਸੰਤ ਰਾਮਪਾਲ ਜੀ ਮਹਾਰਾਜ, ਉਹਨਾਂ ਨੇ ਨਾ ਦਹੇਜ ਮੁਕਤ ਭਾਰਤ ਦਾ ਬੀੜਾ ਉਠਾਇਆ ਹੋਇਆ ਕਿ ਅਸੀਂ ਮਤਲਬ ਕਿ ਨਾ ਦਹੇਜ ਲੈਂਦੇ। ਸਾਡੇ ਗੁਰੂ ਜੀ ਦੇ ਮਿਸ਼ਨ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਅਨੁਯਾਈ ਹੈਗੇ, ਨਾ ਦਹੇਜ ਲੈਂਦੇ ਤੇ ਨਾ ਦਹੇਜ ਦਿੰਦੇ ਨੇ। ਤੁਹਾਡੇ ਜੇ ਤੁਸੀਂ ਸਾਡੇ ਗੁਰੂ ਜੀ ਦੀ ਸ਼ਰਨ 'ਚ ਆ ਜਾਓਗੇ, ਉਹਨਾਂ ਕੋਲ ਨਾਮ ਦੀਕਸ਼ਾ ਲੈ ਕੇ ਜੁੜ ਜਾਓਗੇ ਨਾ, ਤੁਹਾਡੀ ਤਿੰਨ ਬੇਟੀਆਂ ਦਾ ਤਿੰਨ ਰੁਪਈਏ ਦਾ ਖਰਚਾ ਨਹੀਂ ਹੋਣਾ। ਸਿਰਫ ਬੇਟੀ ਨੂੰ ਸਿਰਫ ਆਪਣੇ ਘਰੋਂ ਦੋ ਜੋੜੇ ਸੂਟ ਹੀ ਸਿਰਫ ਤੁਸੀਂ ਦੇਣੇ ਨੇ ਜਿਹੜੇ ਦੇਣੇ ਨੇ, ਹੋਰ ਤੁਹਾਡਾ ਇੱਕ ਰੁਪਈਏ ਦਾ ਖਰਚਾ ਨਹੀਂ ਹੋਣਾ। ਆਸ਼ਰਮ 'ਚ ਜਾ ਕੇ ਆਪਣੀ ਬੇਟੀ ਦਾ ਵਿਆਹ ਕਰਿਓ, ਵਧੀਆ ਪੜ੍ਹੇ ਲਿਖੇ ਭਗਤ ਮਿਲਣਗੇ, ਨਸ਼ਾ ਮੁਕਤ ਮਿਲਣਗੇ। ਸਾਡੇ ਗੁਰੂ ਜੀ ਨੇ ਇੱਕ ਨਸ਼ੇ ਦੇ ਖਿਲਾਫ ਵੀ ਇੱਕ ਅਭਿਆਨ ਚਲਾਇਆ ਜਿੱਥੇ ਨਾ ਨਸ਼ੇ ਨੂੰ ਪੂਰੇ ਦੇਸ਼ ਤੋਂ ਖਤਮ ਕਰਨਾ ਜੜ ਤੋਂ। ਭੈਣ ਹੁਣੀ ਹੈ ਨਾ, ਜੇ ਥੋੜੇ ਮਹੀਨੇ ਦੀ ਗੱਲ ਹੈ, ਹੁਣੀ ਮੇਰੀ ਭੈਣ ਨੇ ਆਪਣੀ ਬੇਟੀ ਦਾ ਵਿਆਹ ਕੀਤਾ, ਇੱਕ ਰੁਪਈਏ ਦਾ ਵੀ ਖਰਚਾ ਨਹੀਂ ਹੋਇਆ। ਐਨ ਪੜ੍ਹਿਆ ਲਿਖਿਆ ਮੁੰਡਾ, ਪਰਿਵਾਰ ਨਸ਼ਾ ਮੁਕਤ, ਇੱਕ ਰੁਪਈਏ ਦਾ ਦਹੇਜ ਦਹੇਜ ਦਾ ਲੈਣ ਦੇਣ ਨਹੀਂ ਕੀਤਾ ਗਿਆ। ਸਾਡੇ ਗੁਰੂ ਜੀ ਸੰਤ ਰਾਮਪਾਲ ਜੀ ਨੇ ਇਹ ਕੁਰੀਤੀ ਨੂੰ ਜੜ ਤੋਂ ਖਤਮ ਕਰਦੇ, ਦਹੇਜ ਰੂਪੀ ਰਾਖਸ਼ ਜੋ ਬੇਟੀਆਂ ਵਾਸਤੇ ਬਣਿਆ ਬੋਝ। ਬੇਟੀਆਂ ਕਿਉਂ ਬੋਝ ਬਣੀਆਂ? ਦਹੇਜ ਦੇ ਕਾਰਨ ਹੀ ਬੇਟੀਆਂ ਨੂੰ ਬੋਝ ਸਮਝਦੇ ਨਾ ਵੀ ਤਿੰਨ ਬੇਟੀਆਂ ਦੀ ਕਿੱਥੋਂ ਦਹੇਜ ਦੇਵਾਂਗੇ। ਸਾਡੇ ਗੁਰੂ ਜੀ ਇਸ ਦੇ ਖਿਲਾਫ ਪੂਰੀ ਲੜਾਈ ਚੱਲ ਰਹੀ ਸਾਡੀ, ਦਹੇਜ ਨੂੰ ਜੜ ਤੋਂ ਖਤਮ ਕਰਨਾ ਪੂਰੇ ਦੇਸ਼ ਤੋਂ। ਜਿੰਨੇ ਵੀ ਸਾਡੇ ਗੁਰੂ ਜੀ ਤੋਂ ਨਾਮ ਦੀਕਸ਼ਾ ਲੈ ਲੈਂਦੇ ਨੇ ਸੰਤ ਰਾਮਪਾਲ ਜੀ ਮਹਾਰਾਜ ਤੋਂ, ਕੋਈ ਇੱਕ ਰੁਪਈਆ ਦਾ ਦਹੇਜ ਨੇ ਦੇਣ ਨਾ ਲੈਣ ਕੁਛ ਨਹੀਂ ਕਰਦੇ।
ਇਹ ਕਿਤਾਬ ਪੜ੍ਹ ਕੇ ਕਿਆ ਮੈਨੂੰ ਪੋਤੇ ਦੀ ਪ੍ਰਾਪਤੀ ਹੋ ਸਕਦੀ ਹੈ ਫਿਰ ਕਿਆ?
ਹਾਂ ਭੈਣ, ਪਹਿਲੇ ਮੇਰੀ ਗੱਲ ਸੁਣ, ਧਿਆਨ ਨਾਲ ਸੁਣ। ਇੱਕ ਤਾਂ ਹੈ ਨਾ ਸਾਧਨਾ ਚੈਨਲ ਤੇ ਸ਼ਾਮ ਨੂੰ ਸੰਤ ਰਾਮਪਾਲ ਜੀ ਮਹਾਰਾਜ, ਸਾਡੇ ਗੁਰੂ ਮਹਾਰਾਜ ਦਾ ਸਤਸੰਗ ਆਉਂਦਾ ਸ਼ਾਮ ਨੂੰ। ਪਹਿਲਾਂ ਤਾਂ ਤੂੰ ਸਤਸੰਗ ਸੁਣਨੇ ਸ਼ੁਰੂ ਕਰ, ਫਿਰ ਤੈਨੂੰ ਸਾਰਾ ਗਿਆਨ ਸਮਝ ਆਏਗਾ। ਜਦ ਟਾਈਮ ਲੱਗੇ ਬੁੱਕ ਨੂੰ ਪੜ੍ਹੀ ਜਾਂ ਕਿਤਾਬ ਨੂੰ ਪੜ੍ਹੀ। ਤੇ ਉਹ ਪਰਮਾਤਮਾ ਨੂੰ ਆਪਾਂ ਦਿਆਲੂ ਕਹਿੰਦੇ ਆ। ਪਰਮਾਤਮਾ ਸਭ ਕੁਝ ਦਇਆ ਕਰਦਾ, ਉਹ ਜੋ ਚਾਹੇ ਸਭ ਕੁਝ ਕਰ ਸਕਦਾ ਪਰਮਾਤਮਾ। ਤਾਂ ਹੀ ਅਸੀਂ ਉਹਨਾਂ ਨੂੰ ਪਰਮ ਪਿਤਾ ਪਰਮਾਤਮਾ ਕਹਿੰਦੇ ਕਿ ਪਰਮਾਤਮਾ ਆਪਣੇ ਬੱਚਿਆਂ ਨੂੰ ਸਭ ਸੁੱਖ ਦੇ ਸਕਦਾ, ਤੇ ਕੀ ਉਹ ਪੋਤਾ ਨਹੀਂ ਦੇਗਾ? ਜੇ ਤੂੰ ਫਿਰ ਇਹ ਕਿਤਾਬ ਪੜ੍ਹੇਗੀ, ਸਤਸੰਗ ਸੁਣੇਗੀ ਤਾਂ ਤੈਨੂੰ ਸਮਝ ਆਏਗਾ। ਫਿਰ ਤੂੰ ਸਾਡੇ ਗੁਰੂ ਜੀ ਸੰਤ ਰਾਮਪਾਲ ਜੀ ਨਾਮ ਦੀਕਸ਼ਾ ਲਈ, ਆਪਣੀ ਬਹੂ ਨੂੰ ਵੀ ਦਵਾਈ, ਆਪ ਵੀ ਲਈ, ਭਗਤੀ ਕਰਿਓ ਮਰਿਆਦਾ ਦੇ ਵਿੱਚ ਰਹਿ ਕੇ, ਤੇ ਪਰਮਾਤਮਾ ਕਿਵੇਂ ਸਭ ਕੁਝ ਨਹੀਂ ਦੇ ਸਕਦਾ? ਸਭ ਕੁਝ ਦੇ ਸਕਦਾ। ਹੁਣ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਦੇ ਨਾਮ ਦੀਕਸ਼ਾ ਲਿੱਤੀ ਹੈ, ਮਰਿਆਦਾ 'ਚ ਰਹਿ ਕੇ ਭਗਤੀ ਕਰਦੇ ਆ, ਪਰਮਾਤਮਾ ਨੇ ਸਾਡੇ ਕਿੱਦਾਂ ਵਾਰੇ ਨਿਆਰੇ ਕਰਤੇ। ਪਰਮਾਤਮਾ ਕਹਿੰਦੇ ਜਿਹੜਾ ਉਹਦੀ ਭਗਤੀ ਕਰੇਗਾ ਮਰਿਆਦਾ 'ਚ ਰਹਿ ਕੇ, ਪਰਮਾਤਮਾ ਸਭ ਕੁਝ ਕਰਦਾ ਆਪਣੇ ਬੱਚੇ ਵਾਸਤੇ, ਤਦੀ ਉਹਨਾਂ ਨੂੰ ਦਿਆਲੂ ਪਰਮਾਤਮਾ ਕਿਹਾ ਗਿਆ। ਤੁਸੀਂ ਇਹ ਗਿਆਨ ਨੂੰ ਸਮਝੋ ਤੇ ਅਹ ਗਿਆਨ ਨੂੰ ਸਮਝੋ, ਸਤਸੰਗ ਸੁਣੋ, ਕਿਤਾਬ ਪੜ੍ਹੋ ਤੇ ਸਾਡੇ ਗੁਰੂ ਜੀ ਸ਼ਰਨ 'ਚ ਆਓ, ਤੇ ਤੁਹਾਨੂੰ ਇਹ ਸਾਰੇ ਬੋਝ ਤੋਂ ਮੁਕਤ ਹੋ ਜਾਓਗੇ, ਦਹੇਜ ਵਾਲੇ ਤੋਂ, ਜਿਹੜਾ ਤੁਸੀਂ ਕਹਿੰਦੇ ਹੋ ਸਾਨੂੰ ਪੋਤਾ ਚਾਹੀਦਾ। ਪਰਮਾਤਮਾ ਸਭ ਕੁਝ ਕਰ ਸਕਦਾ ਹੈ, ਤਾਂ ਹੀ ਉਹਨੂੰ ਪਰਮਾਤਮਾ ਕਿਹਾ ਗਿਆ।
ਠੀਕ ਹੈ ਜੀ, ਸੱਸਾ ਫਿਰ ਅਸੀਂ ਮਿਲਾਂਗੇ ਅਗਲੀ ਵਾਰ।
ਜ਼ਰੂਰ ਪੜਾਂਗੇ ਜੀ, ਇਹਨਾਂ ਕਿਤਾਬ ਨੂੰ, ਸਤਸੰਗ ਵੀ ਦੇਖਾਂਗੇ।
ਹਾਂਜੀ, ਠੀਕ ਹੈ।
ਠੀਕ ਹੈ।
ਹਾਂ, ਜ਼ਰੂਰ ਸੁਣਿਓ ਹਨਾ।
ਠੀਕ।
ਠੀਕ ਹੈ ਜੀ।
ਠੀਕ, ਸੱਸਾ।
ਸੱਚ ਹੈ।
ਸਤਿ ਸ੍ਰੀ ਅਕਾਲ।
ਐਸਾ ਪੁਰਸ਼ ਆਇਆ ਕਹਤਾ ਹੈ ਕਬੀਰਦਾਸ, ਦਿੱਲੀ ਮੰਡਲ ਹੋਏ ਹਾਂ। ਸਤਿਗੁਰ ਸਰਨ ਸਰਨਾਈ ਸਰਨ ਹੈ ਵਿਆਪੇ, ਕਾਲ ਜਾਲ ਹੈ ਬਨ ਜਾਈ। ਕਹੈ ਕਬੀਰ ਹਮ ਜਮ ਦਲ ਪੇਲਿਆ, ਸਤਿਗੁਰੂ ਲਾਖ ਦੁਹਾਈ। ਸਾਹਿਬ ਜੀ ਸ਼ੋਕ ਸਤਿਗੁਰੂ ਰਾਮਪਾਲ ਮਹਾਰਾਜ ਕੀ ਜੈ। ਸ਼ੁਕਰ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਮੈਨੂੰ ਪੋਤਾ ਦਿੱਤਾ। ਅੱਜ ਪੋਤੇ ਦਾ ਮੁਖ ਦੇਖਣ ਨੂੰ ਮੈਨੂੰ ਮਿਲਿਆ। ਸ਼ੁਕਰ ਉਸ ਭੈਣਾਂ ਦਾ ਜਿਹੜਾ ਵੀ ਮੈਨੂੰ ਆ ਕੇ ਅੱਜ ਰਸਤਾ ਦਿਖਾ ਕੇ ਗਈਆਂ।
जैसे कि अब हमने देखा कि किस प्रकार से शिवानी की ज़िंदगी में आया बदलाव। ऐसा क्या लिखा था जीने की राह पुस्तक में? आखिरकार किस बात ने शिवानी की ज़िंदगी को पूरी तरह बदल के रख दिया? जीने की राह पुस्तक पढ़ने के लिए हमारे डिस्क्रिप्शन बॉक्स में लिंक दिया गया है, जहां से आप फ्री ऑफ कॉस्ट जीने की राह पुस्तक पढ़ सकते हैं और कॉन्टैक्ट नंबर्स भी आपको डिस्क्रिप्शन बॉक्स में दे दिए गए हैं, जहां फ्री ऑफ कॉस्ट आप ऑर्डर कर सकते हो। अगर आपको वीडियो अच्छी लगी तो आप लाइक और कमेंट्स ज़रूर करिएगा। ऐसी वीडियोस के लिए बने रहिएगा SA News Punjab में कशिश शर्मा के साथ। धन्यवाद।